Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ, ਉਹ ਤੁਹਾਡੇ ਜੋ ਕਿ ਪੰਜਵੀਂ ਤੇ 8ਵੀਂ ਕਲਾਸ ਦੀ ਕੰਟੀਨਿਊਸ਼ਨ ਫੀਸ ਦੇ ਰਿਗਾਰਡਿੰਗ ਰਹਿਣ ਵਾਲਾ ਏ। ਹਾਂਜੀ, ਤਾਂ ਇਸ ਦੇ ਨਾਲ ਹੀ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ latest notification ਤੁਹਾਨੂੰ ਮਿਲ ਸਕਣ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ। ਹਾਂਜੀ, ਤਾਂ ਇਹ ਤੁਹਾਡਾ ਜੋ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕੰਟੀਨਿਊਸ਼ਨ ਫੀਸ ਦੇ ਰਿਗਾਰਡਿੰਗ ਇੱਕ ਨੋਟੀਫਿਕੇਸ਼ਨ ਹੈਗਾ। ਹਾਂਜੀ, ਪੜ੍ਹਦੇ ਹਾਂ ਇਸ ਨੂੰ। ਹਾਂਜੀ, registration ਕੰਟੀਨਿਊਸ਼ਨ schdual session 2024-25। Session 2024-25 ਲਈ ਪੰਜਵੀਂ ਅਤੇ ਅੱਠਵੀਂ ਸ਼੍ਰੇਣੀ ਦੇ ਵਿਦਿਆਰਥੀਆਂ ਦੀ ਰਜਿਸਟ੍ਰੇਸ਼ਨ ਕੰਟੀਨਿਊਸ਼ਨ ਕਰਨ ਸੰਬੰਧੀ ਹਦਾਇਤਾਂ ਬੋਰਡ ਦੀ ਵੈਬਸਾਈਟ ਅਤੇ ਸਕੂਲ ਲੌਗਇਨ ਆਈਡੀ ਵਿੱਚ ਉਪਲਬਧ ਹਨ। ਉਹਨਾਂ ਨੂੰ ਪੜ੍ਹਨ ਉਪਰੰਤ ਹੀ ਵਿਦਿਆਰਥੀਆਂ ਦੀ ਰਜਿਸਟ੍ਰੇਸ਼ਨ ਕੰਟੀਨਿਊਸ਼ਨ ਕਰਨੀ ਯਕੀਨੀ ਬਣਾਈ ਜਾਵੇ। ਪੰਜਵੀਂ ਫਾਰਮ F1 ਅਤੇ F2 ਅਤੇ ਅੱਠਵੀਂ ਫਾਰਮ A1 ਅਤੇ A2 ਸ਼੍ਰੇਣੀਆਂ ਵਿੱਚ ਵਿਦਿਆਰਥੀਆਂ ਦੀ ਆਨਲਾਈਨ ਰਜਿਸਟ੍ਰੇਸ਼ਨ ਕੰਟੀਨਿਊਸ਼ਨ ਕਰਨ ਦੀਆਂ ਮਿਤੀਆਂ ਦਾ ਸ਼ੈਡਿਊਲ, ਫੀਸਾਂ ਹੇਠ ਲਿਖੇ ਅਨੁਸਾਰ ਦਰਸਾਏ ਹਨ। ਤਾਂ ਹਾਂਜੀ, ਦੇਖ ਲੈਂਦੇ ਹਾਂ ਤੁਹਾਡੀਆਂ ਜੋ ਕਿ ਡੇਟ ਹੈਗੀ ਉਹ ਕਿਵੇਂ ਹੈਗੀ। ਹਾਂਜੀ, ਫਾਰਮ ਵਾਈਜ਼ ਰਜਿਸਟ੍ਰੇਸ਼ਨ ਕੰਟੀਨਿਊਸ਼ਨ ਅਤੇ ਪ੍ਰੀਖਿਆ ਫੀਸ, ਲੜੀ ਨੰਬਰ ਆ, ਕਲਾਸ ਦੱਸੀ ਹੋਈ ਹੈਗੀ, ਫਾਰਮ ਰਜਿਸਟ੍ਰੇਸ਼ਨ ਫੀਸ ਕਿੰਨੀ ਆ ਤੇ ਐਗਜ਼ਾਮ ਫੀਸ ਕਿੰਨੀ ਹੈ। ਹਾਂਜੀ, ਜਿਵੇਂ ਹੈ 5th class ਹੈਗੀ, ਇਹ ਤੁਹਾਡੇ F1 ਤੇ F2 ਜੋ ਕਿ ਫਾਰਮ ਹੈਗੇ। F1 ਦੀ 250 ਰੁਪਏ ਰਜਿਸਟ੍ਰੇਸ਼ਨ ਫੀਸ ਆ ਤੇ ਪ੍ਰੀਖਿਆ ਫੀਸ ਆ ਜੋ 600 ਰੁਪਏ ਆ, ਠੀਕ ਹੈ ਜੀ। ਤੇ F2 ਚ ਅਦਰ ਸਟੇਟ ਬੋਰਡ 1000 ਰੁਪਏ ਰਜਿਸਟ੍ਰੇਸ਼ਨ ਫੀਸ ਆ ਤੇ ਪ੍ਰੀਖਿਆ ਫੀਸ ਆ ਜੋ ਇਹਦੀ ਵੀ 600 ਰੁਪਏ ਹੈਗਾ। ਨੈਕਸਟ 8th class ਦੀ ਦੇਖ ਲਓ, A1 ਦੀ ਰਜਿਸਟ੍ਰੇਸ਼ਨ ਫੀਸ 250 ਰੁਪਏ ਤੇ ਪ੍ਰੀਖਿਆ ਫੀਸ 950 ਰੁਪਏ ਤੇ A2 ਦੀ 1000 ਰੁਪਏ ਰਜਿਸਟ੍ਰੇਸ਼ਨ ਫੀਸ ਤੇ 950 ਰੁਪਏ ਪ੍ਰੀਖਿਆ ਫੀਸ ਹੈ, ਠੀਕ ਹੈ ਜੀ। ਇਸ ਦੇ ਨਾਲ ਹੀ ਨੈਕਸਟ ਚੱਲਦੇ ਆਂਗੇ। ਹਾਂਜੀ, ਰਜਿਸਟ੍ਰੇਸ਼ਨ ਕੰਟੀਨਿਊਸ਼ਨ ਅਤੇ ਪ੍ਰੀਖਿਆ ਫਾਰਮ ਦੀਆਂ ਮਿਤੀਆਂ ਦਾ ਸ਼ੈਡਿਊਲ ਕੀ ਹੈਗਾ? ਹਾਂਜੀ, ਇਹ ਤੁਹਾਡੀ ਕਲਾਸਿਸ ਦਿੱਤੀਆਂ ਹੋਈਆਂ, ਪੰਜਵੀਂ ਅਤੇ ਅੱਠਵੀਂ ਬਿਨਾਂ ਲੇਟ ਫੀਸ, ਐਪਲੀਕੇਸ਼ਨ ਚਾਲੂ ਕਰਨ ਦੀ ਮਿਤੀ, ਆਫਲਾਈਨ ਫੀਸ ਚਲਾਨ ਜਨਰੇਟ ਕਰਨ ਦੀ ਆਖਰੀ ਮਿਤੀ, ਆਫਲਾਈਨ ਫੀਸ ਚਲਾਨ ਬੈਂਕ ਵਿੱਚ ਜਮ੍ਹਾਂ ਕਰਵਾਉਣ ਦੀ ਆਖਰੀ ਮਿਤੀ, ਆਨਲਾਈਨ ਐਂਟਰੀ ਅਤੇ ਫੀਸ ਜਮ੍ਹਾਂ ਕਰਵਾਉਣ ਦੀ ਆਖਰੀ ਮਿਤੀ। ਹਾਂਜੀ, ਤਾਂ ਪੰਜਵੀਂ ਅਤੇ ਅੱਠਵੀਂ ਦੀ ਬਿਨਾਂ ਲੇਟ ਫੀਸ ਜੋ ਹੈਗੀ ਹੈ, ਡੇਟ ਤੁਹਾਡੀ 18/7/2024।
ਨੈਕਸਟ, ਆਫਲਾਈਨ ਫੀਸ ਚਲਾਨ ਜਨਰੇਟ ਕਰਨ ਦੀ ਆਖਰੀ ਮਿਤੀ ਸੀਗੀ ਜੋ ਉਹ 13/9/2024 ਹੈਗੀ ਤੇ ਆਫਲਾਈਨ ਫੀਸ ਚਲਾਨ ਬੈਂਕ ਵਿੱਚ ਜਮ੍ਹਾਂ ਕਰਵਾਉਣ ਦੀ ਆਖਰੀ ਮਿਤੀ 18/9/2024 ਹੈਗੀ ਤੇ ਆਨਲਾਈਨ ਐਂਟਰੀ ਅਤੇ ਫੀਸ ਜਮ੍ਹਾਂ ਕਰਵਾਉਣ ਦੀ ਆਖਰੀ ਮਿਤੀ ਹੈ ਉਹ 18/9/2024 ਹੈ। ਅੱਗੇ ਪੰਜਵੀਂ ਅਤੇ ਅੱਠਵੀਂ 500 ਰੁਪਏ ਪ੍ਰਤੀ ਵਿਦਿਆਰਥੀ ਲੇਟ ਫੀਸ ਕੇ, ਹਾਂਜੀ, ਕਿੰਨੀ ਹੈਗੀ ਦੇਖ ਲੈਂਦੇ ਹੈਗੇ। ਤਾਂ ਐਪਲੀਕੇਸ਼ਨ ਚਾਲੂ ਕਰਨ ਦੀ ਮਿਤੀ ਹੈ ਸੀਗੀ ਜੋ 19/9/2024 ਹੈਗੀ। ਆਫਲਾਈਨ ਫੀਸ ਚਲਾਨ ਜਨਰੇਟ ਆਖਰੀ ਕਰਨ ਦੀ ਆਖਰੀ ਮਿਤੀ 11/10/2024। ਆਫਲਾਈਨ ਫੀਸ ਚਲਾਨ ਬੈਂਕ ਵਿੱਚ ਜਮ੍ਹਾਂ ਕਰਵਾਉਣ ਦੀ ਆਖਰੀ ਮਿਤੀ 6/10/2024 ਹੈਗੀ। ਆਨਲਾਈਨ ਐਂਟਰੀ ਅਤੇ ਫੀਸ ਜਮ੍ਹਾਂ ਕਰਵਾਉਣ ਦੀ ਆਖਰੀ ਮਿਤੀ ਹੈ ਜੋ ਉਹ 16/10/2024 ਹੈ। ਨੈਕਸਟ ਹੈਗਾ ਪੰਜਵੀਂ ਅਤੇ ਅੱਠਵੀਂ ਦੇ ਜੋ ਕਿ 1500 ਰੁਪਏ ਪ੍ਰਤੀ ਵਿਦਿਆਰਥੀ ਲੇਟ ਫੀਸ ਨਾਲ ਹੈਗਾ। ਤਾਂ ਐਪਲੀਕੇਸ਼ਨ ਚਾਲੂ ਕਰਨ ਦੀ ਮਿਤੀ ਜੋ ਕਿ 17/10/2024 ਹੈ ਤੇ ਆਫਲਾਈਨ ਫੀਸ ਚਲਾਨ ਜਨਰੇਟ ਕਰਨ ਦੀ ਆਖਰੀ ਮਿਤੀ 6/11/2024 ਆ ਤੇ ਆਫਲਾਈਨ ਫੀਸ ਚਲਾਨ ਬੈਂਕ ਵਿੱਚ ਜਮ੍ਹਾਂ ਕਰਵਾਉਣ ਦੀ ਆਖਰੀ ਮਿਤੀ 11/11/2024। ਆਨਲਾਈਨ ਐਂਟਰੀ ਅਤੇ ਫੀਸ ਜਮ੍ਹਾਂ ਕਰਵਾਉਣ ਦੀ ਆਖਰੀ ਮਿਤੀ ਵੀ 11/11/2024 ਹੈ। ਠੀਕ ਹੈ ਜੀ, ਤਾਂ ਤੁਸੀਂ ਇੱਥੋਂ ਵੀਡੀਓ ਨੂੰ ਪੌਜ਼ ਕਰਕੇ ਧਿਆਨ ਨਾਲ ਆਪਣੀ ਜੋ ਕਿ ਡੇਟ ਚੈੱਕ ਕਰ ਸਕਦੇ ਹੋਗੇ। ਇਸ ਦੇ ਨਾਲ ਹੀ ਚੱਲਦੇ ਹਾਂ ਨੈਕਸਟ। ਹਾਂਜੀ, ਨੋਟ ਹੈਗਾ ਨੈਕਸਟ, ਪੰਜਵੀਂ ਅਤੇ ਅੱਠਵੀਂ ਸ਼੍ਰੇਣੀ ਦੇ ਸਰਕਾਰੀ ਏਡਡ ਸਕੂਲਾਂ ਦੇ ਵਿਦਿਆਰਥੀਆਂ ਦੀ ਆਨਲਾਈਨ ਰਜਿਸਟ੍ਰੇਸ਼ਨ, ਕੰਟੀਨਿਊਸ਼ਨ ਅਤੇ ਪ੍ਰੀਖਿਆ ਫੀਸ ਦੀ ਐਂਟਰੀ ਜ਼ੀਰੋ ਫੀਸ ਨਾਲ ਹੋਵੇਗੀ। ਜੇਕਰ ਸਰਕਾਰੀ ਏਡਡ ਸਕੂਲਾਂ ਵੱਲੋਂ ਰਜਿਸਟ੍ਰੇਸ਼ਨ ਸ਼ਡਿਊਲ ਅਨੁਸਾਰ ਬਿਨਾਂ ਲੇਟ ਫੀਸ ਭਾਵ ਜ਼ੀਰੋ ਫੀਸ ਨਾਲ ਅੰਤਿਮ ਮਿਤੀ ਤੱਕ ਚਲਾਨ ਜਨਰੇਟ ਨਹੀਂ ਕੀਤਾ ਜਾਂਦਾ, ਤਾਂ ਜਾਰੀ ਸ਼ਡਿਊਲ ਅਨੁਸਾਰ ਲੇਟ ਫੀਸ ਭਰਨੀ ਪਵੇਗੀ। ਜਨਰੇਟ ਕੀਤੇ ਚਲਾਨ ਅਤੇ ਫਾਈਨਲ ਪ੍ਰਿੰਟ ਦੀ ਕਾਪੀ ਸਕੂਲ ਰਿਕਾਰਡ ਵਿੱਚ ਲਾਜ਼ਮੀ ਰੱਖੀ ਜਾਵੇ। ਚਲਾਨ ਜਾਂ ਚਲਾਨ ਨਾ ਜਨਰੇਟ ਕਰਨ ਦੀ ਸੂਰਤ ਵਿੱਚ ਸਮੁੱਚੀ ਜ਼ਿੰਮੇਵਾਰੀ ਸਕੂਲ ਮੁਖੀ ਦੀ ਹੀ ਹੋਵੇਗੀ। ਠੀਕ ਹੈ ਜੀ, ਤਾਂ ਇਹ ਸੀਗਾ ਚਲਾਨ ਜਨਰੇਟ ਦੇ ਰਿਗਾਰਡਿੰਗ ਇੱਕ ਨੋਟ। ਇਸ ਦੇ ਨਾਲ ਚੱਲਦੇ ਹਾਂ ਨੈਕਸਟ। ਹਾਂਜੀ, ਨੰਬਰ 2 ਤੇ ਹੈਗਾ, ਜੋ ਚਲਾਨ ਜਨਰੇਟ ਕੀਤਾ ਜਾ ਚੁੱਕਾ ਹੋਵੇ, ਉਸ ਚਲਾਨ ਉੱਪਰ ਦਰਜ ਚਲਾਨ ਵੈਲਿਡ ਡੇਟ ਤੱਕ ਬੈਂਕ ਵਿੱਚ ਸੀ ਫੀਸ ਜਮ੍ਹਾਂ ਕਰਵਾਉਣੀ ਲਾਜ਼ਮੀ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਜੇਕਰ ਫੀਸ ਜਮ੍ਹਾਂ ਕਰਵਾਉਣ ਦੀਆਂ ਆਖਰੀ ਮਿਤੀਆਂ ਵਿੱਚ ਵਾਧਾ ਹੋ ਜਾਂਦਾ ਹੈ, ਤਾਂ ਵੀ ਜਨਰੇਟ ਕੀਤੇ ਜਾ ਚੁੱਕੇ ਚਲਾਨਾਂ ਦੀ ਆਖਰੀ ਮਿਤੀ ਚਲਾਨ ਉੱਪਰ ਦਰਜ ਚਲਾਨ ਵੈਲਿਡ ਡੇਟ ਤੱਕ ਹੀ ਸੀਮਿਤ ਰਹੇਗੀ। ਉਹਨਾਂ ਸਕੂਲਾਂ ਨੂੰ ਚਲਾਨ ਵੈਲਿਡ ਡੇਟ ਵਿੱਚ ਕਿਸੇ ਕਿਸਮ ਦੀ ਕੋਈ ਛੋਟ ਨਹੀਂ ਦਿੱਤੀ ਜਾਵੇਗੀ। ਉਸ ਚਲਾਨ ਦੀ ਚਲਾਨ ਵੈਲਿਡ ਡੇਟ ਖਤਮ ਹੋਣ ਤੋਂ ਬਾਅਦ ਨਵਾਂ ਚਲਾਨ ਰੀਜਨਰੇਟ ਕਰਕੇ ਹੀ ਨਿਰਧਾਰਤ ਸ਼ਡਿਊਲ ਅਤੇ ਜੁਰਮਾਨੇ ਅਨੁਸਾਰ ਫੀਸ ਜਮ੍ਹਾਂ ਕਰਵਾਈ ਜਾ ਸਕਦੀ ਹੈ। ਠੀਕ ਹੈ ਜੀ, ਤਾਂ ਨੈਕਸਟ ਹੈਗਾ, ਰਜਿਸਟ੍ਰੇਸ਼ਨ ਕੰਟੀਨਿਊਸ਼ਨ ਫੀਸਾਂ ਸਕੂਲਾਂ ਵਿੱਚ ਵੱਲੋਂ ਆਨਲਾਈਨ ਪੇਮੈਂਟ ਗੇਟਵੇ ਜਾਂ ਆਫਲਾਈਨ ਚਲਾਨ ਜਨਰੇਟ ਵਿਧੀ ਰਾਹੀਂ ਬੈਂਕ ਵਿੱਚ ਜਮ੍ਹਾਂ ਕਰਵਾਈਆਂ ਜਾ ਸਕਦੀਆਂ ਹਨ। ਦੋਨੋਂ ਵਿਧੀਆਂ ਵਿੱਚੋਂ ਸਕੂਲਾਂ ਵੱਲੋਂ ਆਪਣੀ ਸੁਵਿਧਾ ਅਨੁਸਾਰ ਕਿਸੇ ਵੀ ਇੱਕ ਵਿਧੀ ਰਾਹੀਂ ਫੀਸਾਂ ਜਮ੍ਹਾਂ ਕਰਵਾਈਆਂ ਜਾ ਸਕਦੀਆਂ ਹਨ। School to school migration fees ਸਕੂਲਾਂ ਵੱਲੋਂ ਕੇਵਲ ਆਨਲਾਈਨ ਪੇਮੈਂਟ ਗੇਟਵੇ ਵਿਧੀ ਰਾਹੀਂ ਹੀ ਜਮ੍ਹਾਂ ਕਰਵਾਈ ਜਾ ਸਕਦੀ ਹੈ। ਠੀਕ ਹੈ ਜੀ। ਤਾਂ ਜੋ ਤੁਹਾਡੀ ਸਕੂਲ ਫੀਸਾਂ, ਰਜਿਸਟ੍ਰੇਸ਼ਨ ਕੰਟੀਨਿਊਸ਼ਨ ਫੀਸ ਹੈਗੀ, ਉਹ ਆਨਲਾਈਨ ਹੀ ਜਮ੍ਹਾਂ ਹੋਊਗੀ। ਠੀਕ ਹੈ ਜੀ। ਨੈਕਸਟ ਹੈਗਾ, ਕਿਸੇ ਵੀ ਫਾਰਮ ਵਿੱਚ ਐਂਟਰੀ ਕਰਨ ਉਪਰੰਤ ਵਿਦਿਆਰਥੀ ਦੀ ਫਾਈਨਲ ਸਬਮਿਸ਼ਨ ਮਲਟੀਪਲ ਲੋਟਸ ਵਿੱਚ ਕੀਤੀ ਜਾ ਸਕਦੀ ਹੈ। ਭਾਵ ਇੱਕ ਵਾਰ ਫਾਈਨਲ ਸਬਮਿਸ਼ਨ ਕਰਨ ਉਪਰੰਤ ਉਸ ਤੋਂ ਬਾਅਦ ਵੀ ਬਾਕੀ ਰਹਿੰਦੇ ਵਿਦਿਆਰਥੀਆਂ ਦੀ ਫਾਈਨਲ ਸਬਮਿਸ਼ਨ ਦੁਬਾਰਾ ਵੱਖ-ਵੱਖ ਲੋਟਸ ਰਾਹੀਂ ਸ਼ਡਿਊਲ ਵਿੱਚ ਨਿਰਧਾਰਤ ਆਖਰੀ ਮਿਤੀ ਤੱਕ ਕੀਤੀ ਜਾ ਸਕਦੀ ਹੈ। ਨੈਕਸਟ ਹੈਗਾ, ਫਾਈਨਲ ਸਬਮਿਸ਼ਨ ਕਰਨ ਉਪਰੰਤ ਜਨਰੇਟ ਕੀਤੇ ਚਲਾਨ ਅਤੇ ਫਾਈਨਲ ਪ੍ਰਿੰਟ ਦੀ ਕਾਪੀ ਸਕੂਲ ਰਿਕਾਰਡ ਵਿੱਚ ਲਾਜ਼ਮੀ ਰੱਖੀ ਜਾਵੇ। ਚਲਾਨ ਨਾ ਜਨਰੇਟ ਕਰਨ ਦੀ ਸੂਰਤ ਵਿੱਚ ਸਮੁੱਚੀ ਜ਼ਿੰਮੇਵਾਰੀ ਸਕੂਲ ਮੁਖੀ ਦੀ ਹੋਵੇਗੀ। ਹਾਂਜੀ, ਤਾਂ ਇਹ ਸਾਰੀ ਜ਼ਿੰਮੇਵਾਰੀ ਜੋ ਕਿ ਜੋ ਸਕੂਲ ਦਾ ਮੁਖੀ ਹੈ, ਜਿਵੇਂ ਪ੍ਰਿੰਸੀਪਲ ਹੋ ਗਿਆ, ਹੈੱਡ ਹੋ ਗਿਆ, ਉਸ ਦੀ ਹੋਵੇਗੀ ਅਤੇ ਉਸ ਨੂੰ ਰਿਕਾਰਡ ਰੱਖਣਾ ਪਵੇਗਾ ਚਲਾਨ ਜਨਰੇਟ ਦਾ। ਨੈਕਸਟ ਹੈਗਾ, ਦੂਜੇ ਰਾਜਾਂ ਬੋਰਡਾਂ ਤੋਂ ਆਏ ਵਿਦਿਆਰਥੀਆਂ ਦੇ ਦਸਤਾਵੇਜ਼ ਸਮੇਤ ਫਾਈਨਲ ਪ੍ਰਿੰਟ ਦੀ ਕਾਪੀ ਜ਼ਿਲ੍ਹਾ ਖੇਤਰੀ ਦਫ਼ਤਰਾਂ ਵਿਖੇ ਮਿਤੀ 30/9/2024 ਤੱਕ ਜਮ੍ਹਾਂ ਕਰਵਾਈ ਜਾਣੀ ਲਾਜ਼ਮੀ ਹਨ। ਇਸ ਉਪਰੰਤ ਇਹ ਦਸਤਾਵੇਜ਼ ਕੇਵਲ ਮੁੱਖ ਦਫ਼ਤਰ ਵਿੱਚ ਹੀ ਪਹੁੰਚਦੇ ਕੀਤੇ ਜਾਣ। ਠੀਕ ਹੈ ਜੀ। ਨੈਕਸਟ ਹੈਗਾ, ਸਕੂਲਾਂ ਵੱਲੋਂ ਵਿਦਿਆਰਥੀਆਂ ਦੀ ਆਨਲਾਈਨ ਰਜਿਸਟ੍ਰੇਸ਼ਨ ਕੰਟੀਨਿਊਸ਼ਨ ਦੀ ਫਾਈਨਲ ਸਬਮਿਸ਼ਨ ਕਰਨ ਉਪਰੰਤ ਜੇਕਰ ਕਿਸੇ ਵਿਦਿਆਰਥੀ ਨੇ ਆਪਣਾ ਸਕੂਲ ਛੱਡ ਕੇ ਦੂਸਰੇ ਸਕੂਲ ਵਿੱਚ ਦਾਖਲਾ ਲੈਣਾ ਹੈ, ਤਾਂ ਉਸ ਨੂੰ ਬੋਰਡ ਵੱਲੋਂ ਨਿਰਧਾਰਤ ਸ਼ਡਿਊਲ ਅਨੁਸਾਰ ਸਕੂਲ ਤੋਂ ਸਕੂਲ ਮਾਈਗ੍ਰੇਸ਼ਨ ਕਰਵਾਉਣੀ ਲਾਜ਼ਮੀ ਹੈ। ਠੀਕ ਹੈ ਜੀ। ਤਾਂ ਮਾਈਗ੍ਰੇਸ਼ਨ ਸਰਟੀਫਿਕੇਟ ਚਾਹੀਦਾ ਹੁੰਦਾ ਜੇਕਰ ਕਿਸੇ ਵਿਦਿਆਰਥੀ ਨੇ ਕਿਸੇ ਹੋਰ ਸਕੂਲ ਵਿੱਚ ਐਡਮਿਸ਼ਨ ਲੈਣੀ ਹੈ। ਨੈਕਸਟ ਹੈਗਾ, ਇਸ ਸੈਸ਼ਨ 2024-25 ਲਈ ਆਨਲਾਈਨ ਰਜਿਸਟ੍ਰੇਸ਼ਨ ਕੰਟੀਨਿਊਸ਼ਨ ਦਾ ਕਾਰਜ ਮੁਕੰਮਲ ਕਰਨ ਲਈ ਉਚਿਤ ਸਮਾਂ ਦਿੱਤਾ ਜਾ ਰਿਹਾ ਹੈ। ਇਸ ਦੇ ਬਾਵਜੂਦ ਵੀ ਜੇਕਰ ਕਿਸੇ ਸੰਸਥਾ, ਸਕੂਲ ਨੂੰ ਅਜਿਹੀ ਅਣਗਹਿਲੀ ਲਈ ਜ਼ਿੰਮੇਵਾਰ ਪਾਇਆ ਜਾਂਦਾ ਹੈ, ਤਾਂ ਨਿਰਧਾਰਤ ਸ਼ਡਿਊਲ ਤੋਂ ਬਾਅਦ ਰਜਿਸਟ੍ਰੇਸ਼ਨ ਕੰਟੀਨਿਊਸ਼ਨ ਕਰਨ ਦਾ ਕੋਈ ਹੋਰ ਮੌਕਾ ਨਹੀਂ ਦਿੱਤਾ ਜਾਵੇਗਾ ਤੇ ਬੋਰਡ ਨਾਲ ਸੰਬੰਧਿਤ ਐਫੀਲੀਏਟਡ ਐਸੋਸੀਏਟਡ ਸੰਸਥਾਵਾਂ ਵਿਰੁੱਧ ਐਫੀਲੀਏਸ਼ਨ ਵਿਨਿਯਮਾਂ ਅਧੀਨ ਵਿਧੀ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਇਸੇ ਤਰ੍ਹਾਂ ਸਰਕਾਰੀ ਏਡਡ ਸਕੂਲਾਂ ਦੇ ਕੇਸ ਵਿੱਚ ਸੰਬੰਧਿਤ ਸਕੂਲਾਂ ਦੇ ਪ੍ਰਿੰਸੀਪਲ, ਮੁੱਖ ਅਧਿਆਪਕ ਵਿਰੁੱਧ ਵਿਨਿਯਮਾਂ ਅਨੁਸਾਰ ਕਾਰਵਾਈ ਕਰਨ ਲਈ ਡਾਇਰੈਕਟਰ ਐਲੀਮੈਂਟਰੀ ਸੈਕੰਡਰੀ ਸਿੱਖਿਆ ਵਿਭਾਗ, ਪੰਜਾਬ ਸਰਕਾਰ ਨੂੰ ਲਿਖਿਆ ਜਾਵੇਗਾ। ਠੀਕ ਹੈ ਜੀ। ਤਾਂ ਇਹ ਸੀਗੇ ਤੁਹਾਡਾ ਜੋ ਸ਼ਡਿਊਲ ਸੀਗਾ ਕੰਟੀਨਿਊਸ਼ਨ ਫੀਸ ਦੇ ਰਿਗਾਰਡਿੰਗ ਤੇ ਕੁਝ ਹਦਾਇਤਾਂ ਸੀਗੀਆਂ। ਤਾਂ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ। ਤਦ ਤੱਕ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ latest notification ਤੁਹਾਨੂੰ ਮਿਲ ਸਕਣ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਸ ਦੇ ਨਾਲ ਹੀ stay blessed, keep smiling and keep growing. Thank you.